ਤੁਸੀਂ ਇੱਕ ਗੱਲ ਦੱਸੋ ਤੁਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ ਕਦੇ ਪੁਲਿਸ ਪ੍ਰਸ਼ਾਸਨ ਨੇ ਤੁਹਾਡੇ ਕਿਸੇ ਕੰਮ ਵਿੱਚ ਦਖਲਅੰਦਾਜ਼ੀ ਕੀਤੀ ਹੈ ਕਿ ਤੁਸੀਂ ਐ ਨਹੀਂ ਐ ਕਰਨਾ ਯਾਰ ਸਾਨੂੰ ਨਾ ਸਿਖਾ ਮੇਰੀ ਸੁਣੋ ਗੱਲ ਫਿਰ ਸਰ ਸਾਨੂੰ ਵੀ ਨਾ ਸਿਖਾਓ ਐਮ ਐਲ ਏ ਸਾਹਿਬ ਸਾਨੂੰ ਵੀ ਨਾ ਸਿਖਾਓ ਤੁਸੀਂ ਸਾਨੂੰ ਕਾਨੂੰਨ ਨਹੀਂ ਤੁਸੀਂ ਕਾਨੂੰਨ ਨੇ ਸਿਖਾ ਸਕਦੇ ਆਪ ਬੁਲੁਗ ਰਹੇ ਮੈਂ ਤੁਹਾਨੂੰ ਸਾਹਿਬ ਐਮ ਐਲ ਏ ਸਾਹਿਬ ਐਮਐਲਏ ਸਾਹਿਬ ਤੁਸੀਂ ਲੋਕਾਂ ਦੇ ਚੁਣੇ ਹੋਏ ਨਮਾਇੰਦੇ ਹੋ ਤੁਸੀਂ 5 ਸਾਲ ਰਹਿਣਾ ਹੈ ਅਸੀਂ ਆਪਣੀ ਸਰਵਿਸ ਪੂਰੀ ਕਰਕੇ ਫੇਰ ਰਿਟਾਇਰਮੈਂਟ ਲੈਣੀ ਹੈ ਤੁਸੀਂ ਜਿਹੜੇ ਦਬਕੇ ਮੈਨੂੰ ਮਾਰਦੇ ਹੋ ਨਾ ਸਰਵਿਸ ਰਿਟਾਇਰਮੈਂਟ ਲੈਣੀ ਹੈ ਕੁਛ ਮਾਰਤੀ ਕਰੇ ਮੈਂ ਤੇਰੀ ਰਿਟਾਇਰਮੈਂਟ ਪਹਿਲਾਂ ਕਰਾ ਦੂੰ ਤਾਲਮਤ ਤੁਸੀਂ ਕਰਵਾ ਦਿਓ ਜਦੋਂ ਦਿਲ ਕੀਤਾ ਇਹ ਤੁਹਾਡੇ ਵਾਸਤੇ ਇਹ ਤੁਹਾਡੇ ਵਾਸਤੇ ਇੱਕ ਬੇਨਤੀ ਕਰਾਂਗੇ ਕਿ ਜਿਹੜੀ ਵੀਡੀਓ ਤੁਸੀਂ ਦੇਖੀ ਹੈ ਇਹ ਸਿਰਫ ਇੱਕ ਸਮਾਜ ਨੂੰ ਮੈਸੇਜ ਦਿੰਦਾ ਅਸੀਂ ਇਹ ਪੂਰੀ ਸਾਡੀ ਟੀਮ ਹੈ ਅਸੀਂ ਟੀਮ ਵਰਕ ਕਰਦੇ ਹਾਂ ਵਰਦੀ ਜਿਹੜੀ ਹੈ ਇਹਦਾ ਸਤਕਾਰ ਹੈ ਕਿ ਅਸੀਂ ਚਾਹੁੰਦੇ ਕਿ ਦਾ ਸਤਕਾਰ ਜਿਹੜਾ ਉਹ ਵਰਕਰਾਂ ਦਾ ਨਾ ਕਿਸੇ ਸਰਕਾਰ ਨਾਲ ਨਾ ਕਿਸੇ ਮੰਤਰੀ ਨਾਲ ਨਾ ਕਿਸੇ ਐਮਐਲਏ ਨਾਲ ਨਾ ਕਿਸੇ ਪੰਚਾਇਤ ਨਾਲ ਤੇ ਨਾ ਕਿਸੇ ਉਹੋ ਜਿਹੇ ਬੰਦੇ ਨਾਲ ਕਿ ਜਿਹੜਾ ਗਲਤ ਨਹੀਂ ਕਰਦਾ ਸਹੀ ਕਰਦਾ ਕਿਸੇ ਵੀ ਉਸ ਇਨਸਾਨ ਨਾਲ ਸਾਡਾ ਨਾ ਕੋਈ ਨਿੱਜੀ ਵੈਰ ਹੈ ਨਾ ਅਸੀਂ ਕਿਸੇ ਦੇ ਉਹੋ ਜਿਹਾ ਵਿੰਗਾ ਟੇਡਾ ਕੋਈ ਕਟਾਕਸ਼ ਕਰਦੇ ਹਾਂ ਜੋ ਸਮਾਜ ਦੇ ਵਿੱਚ ਵਿਚਰ ਰਿਹਾ ਅਸੀਂ ਉਹਨਾਂ ਚੀਜ਼ਾਂ ਨੂੰ ਸਾਡੀ ਕੋਸ਼ਿਸ਼ ਹੁੰਦੀ ਹੈ ਕਿਉਂਕਿ ਸਾਡੀ ਟੀਮ ਤੋਂ ਬਹੁਤ ਸਾਰੀਆਂ ਉਮੀਦਾਂ ਦੇਸ਼ ਦੁਨੀਆ ਦੇ ਵਿੱਚ ਲੋਕ ਕਰਦੇ ਐ ਤੇ ਅਸੀਂ ਆਪਣੀ ਟੀਮ ਦੇ ਜਰੀਏ ਮੈਸੇਜ ਦੇਣ ਦੀ ਕੋਸ਼ਿਸ਼ ਕਰਦੇ ਹੁਣੇ ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਕੇਸ ਆਏ ਐ ਜਿਦੇ ਵਿੱਚ ਗਰਦਨਾ ਲੋਕਾਂ ਦੀਆਂ ਕਟੀਆਂ ਗਈਆਂ ਬਹੁਤ ਸਾਰੇ ਲੋਕਾਂ ਦੀਆਂ ਮੌਤਾਂ ਹੋ ਗਈਆਂ ਚਾਈਨਾ ਡੋਰ ਦੇ ਨਾਲ ਬਹੁਤ ਸਾਰੇ ਲੋਕ ਗੰਬੀਰ ਜ਼ਖਮੀ ਹੋ ਗਏ ਤੇ ਗੰਬੀਰ ਜ਼ਖਮੀ ਬੰਦਾ ਵੀ ਸਾਮਾ ਉਹੋ ਜਿਹਾ ਨਹੀਂ ਮੁੜ ਕੇ ਬਣਦਾ ਹੁੰਦਾ ਇਸ ਕਰਕੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਜਿਹੜੇ ਚੰਦ ਰੁਪਈਆਂ ਦੀ ਖਾਤਰ ਇਹੋ ਜਿਹੇ ਕਾਲੇ ਕਾਰੋਬਾਰ ਕਰਦੇ ਆ ਚਾਹੇ ਉਹ ਚਾਈਨਾ ਡੋਰ ਦੇ ਹੋਣ ਚਾਹੇ ਉਹ ਚਿੱਟੇ ਦੇ ਹੋਣ ਚਾਹੇ ਉਹ ਲੁੱਟਾਂ ਖੋਹਾਂ ਦੇ ਹੋਣ ਸਾਹੇ ਉਹ ਚੋਰੀਆਂ ਦੇ ਹੋਣ ਜਿਹੜਾ ਵੀ ਕੰਮ ਜਿਹਨੂੰ ਅਸੀਂ ਕਹਿੰਦੇ ਆ ਕਿ ਇਹ ਹਰਾਮ ਦੀ ਕਮਾਈ ਆ ਇਸ ਕਰਕੇ ਕੱਲੀ ਪੁਲਿਸ ਤੇ ਜਿਹੜਾ ਉਹ ਜਾਦਾ ਪ੍ਰੈਸ਼ਰ ਹੁੰਦਾ ਕਦੇ ਮੌਤ ਪਰ ਲੋਕਾਂ ਦਾ ਹੋ ਗਿਆ ਕਦੇ ਇਹ ਲੀਡਰਾਂ ਦਾ ਹੋ ਗਿਆ 100 ਤਰ੍ਹਾਂ ਦਾ ਪ੍ਰੈਸ਼ਰ ਪੁਲਿਸ ਤੇ ਪਾਇਆ ਜਾਂਦਾ ਸਰਕਾਰੀ ਮਹਿਕਮਿਆਂ ਤੇ ਪਾਇਆ ਜਾਂਦਾ ਇਸ ਕਰਕੇ ਬੇਨਤੀ ਕਰਦੇ ਆ ਕਿ ਜਿੱਥੇ ਜਿੱਥੇ ਜੀ ਦੀ ਜੋ ਡਿਊਟੀ ਬਣਦੀ ਹੈ ਜੋ ਸਰਕਾਰ ਦੇ ਵਿੱਚ ਉਹ ਸਰਕਾਰ ਬਣ ਕੇ ਡਿਊਟੀ ਕਰੇ ਅਸੀਂ ਆਪਣੇ ਮਹਿਕਮੇ ਦੇ ਵਿੱਚ ਹੈ ਜਿਹੜਾ ਰੋਲ ਨਿਭਾਇਆ ਤਾਂ ਉਹ ਮਹਿਕਮਾ ਆਪਣੀ ਡਿਊਟੀ ਇਮਾਨਦਾਰੀ ਨਾਲ ਕਰੇ ਤਾ ਕਿ ਕੋਈ ਵੀ ਬੰਦਾ ਜਿਹੜਾ ਉਹ ਦੁਖੀ ਨਾ ਹੋਵੇ ਹਰ ਇੱਕ ਬੰਦੇ ਨੂੰ ਸੁੱਖ ਦਾ ਸਾਹ ਲੈਣ ਦਾ ਜਿਹੜਾ ਉਹ ਅਸੀਂ ਮੌਕਾ ਬਖਸ਼ੀਏ ਇਸ ਕਰਕੇ ਮੈਸੇਜ ਸਾਡੀ ਟੀਮ ਵੱਲੋਂ ਦਿੱਤਾ ਹੈ ਚਾਈਨਾ ਡੋਰ ਦੇ ਸੰਬੰਧੀ ਚੰਗਾ ਲੱਗਿਆ ਹੋਇਆ ਤਾਂ ਆਪਣੇ ਸਾਰਥਕ ਸੁਝਾਅ ਜਿਹੜੇ ਆ ਉਹ ਜ਼ਰੂਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਲਾਈਕ ਕਮੈਂਟ ਕਰਿਓ ਰਾਜੂ ਜੀ ਕੁਝ ਕਹਿਣਾ ਚਾਹੁੰਦੇ ਹਾਂਜੀ ਸਰੋਤੋ ਥੋੜੀ ਡਿਊਟੀ ਬਣਦੀ ਹੈ ਵੀਡੀਓ ਨੂੰ ਸ਼ੇਅਰ ਕਰਨ ਦੀ ਤੇ ਸਾਡੀ ਡਿਊਟੀ ਬਣਦੀ ਸੀ ਇਹਨੂੰ ਬਣਾਉਣ ਦੀ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਕਮੈਂਟਾਂ ਦੇ ਵਿੱਚ ਜਰੂਰ ਦੱਸੋ ਜਿੱਥੇ-ਜਿੱਥੇ ਕੋਈ ਕਾਵੀਆਂ ਗਾਹ ਤੋਂ ਅਸੀਂ ਪੂਰੀਆਂ ਕਰਾਂਗੇ ਸੋਏ ਰਾਜੋ ਮਤਾ ਜੀ ਹੈ ਜੀ ਸਾਡੇ ਜਿਹੜੇ ਬੱਚੇ ਤੇ ਡੈਡੀ ਬਖਾਇਏ ਸੀ ਇਹ ਸਾਡੇ ਮਲਕੀਤ ਕਿੱਤੀ ਜੀ ਹੈ ਗੀਤਕਾਰ ਹੈ ਸਾਡੇ ਜੱਤੋ ਇਹ ਸਾਡੇ ਜਸਵਿੰਦਰ ਸਿੰਘ ਜੱਤੋ ਧੰਨਵਾਦ ਜੱਤੋ ਜਤੋ ਸਾਬ ਦੇ ਸ਼ਗਿਰਦ ਹੈ ਜਿਹੜੇ ਸੇਠਜੀਵ ਬਖਾਇਏ ਸੀ ਸਾਡੀ ਵੀਡੀਓ ਦੇ ਵਿੱਚ ਐਨਡੋਰ ਵਿੱਚ ਨਾਲੇ ਸੋ ਚੰਗੀ ਲੱਗੀ ਤੇ ਸ਼ੇਅਰ ਕਰੋ ਕਿਸੇ ਵੀ ਸ਼ਾਨ ਦੇ ਖਿਲਾਫ ਕੋਈ ਸ਼ਬਦ ਬੁਰਾ ਲੱਗਿਆ ਹੋਵੇ ਤਾਂ ਮੈਂ ਆਪਣੀ ਪੂਰੀ ਟੀਮ ਦੇ ਵੱਲੋਂ ਹੱਥ ਜੋੜ ਕੇ ਪਹਿਲੇ ਮਾਫੀ ਚਾਹੂੰਗਾ ਸਤਿ ਸ਼੍ਰੀ ਅਕਾਲ